ਮੋੜ ਤੇ ਮਜ਼ਾਕ ਕਰਦੇ ਸੀ ਮੈਨੂੰ।
ਕਿਹੜੀ ਗੱਲ ਦਾ?
ਗੱਲ ਤੁਹਾਨੂੰ ਪਤਾ ਹੀ ਆ, ਕਹਿੰਦੇ ਵਿਆਹ ਤੂੰ ਕਰਵਾ ਲੈਣਾ ਵਾ ਬਾਹਰ ਵਾਲੀ ਨਾਲ, ਪਰ ਉਹਨੇ ਤੈਨੂੰ ਲੈ ਕੇ ਨਹੀਂ ਆ ਜਾਣਾ।
ਜੀ ਉਹ ਤੇ ਬੜੇ ਕਾਹਲੇ ਪਏ ਆ, ਉਹ ਤੇ ਕਹਿਣ ਡੇ ਹਫਤੇ ਦੇ ਵਿੱਚ ਵਿੱਚ ਹੀ ਭਾਵੇਂ ਸਾਨੂੰ ਤਰੀਕ ਦੇ ਦਿਓ।
ਹਫ਼ਤੇ ਦੇ ਵਿੱਚ ਵਿੱਚ ਭਾਜੀ ਕਰਨਾ? ਮੈਂ ਕਹਿੰਦਾ ਵੀ ਮਹੀਨਾ ਕੁ ਟਾਈਮ ਪਾ ਹੀ ਲੈਂਦੇ, ਨਾਲੇ ਸਾਨੂੰ ਵੀ ਤਿਆਰੀਆਂ ਵਾਸਤੇ ਥੋੜ੍ਹਾ ਟਾਈਮ ਮਿਲ ਜਾਂਦਾ।
ਉਹ ਤਾਂ ਤੇਰੀ ਮਰਜ਼ੀ ਆ ਨਾ, ਤੂੰ ਖੜਨਾ ਵਾ ਕਿ ਨਹੀਂ ਖੜਨਾ।
ਭਾਬੀ, ਤੁਸੀਂ ਕਿਉਂ ਟੈਨਸ਼ਨ ਲੈਣ ਡੇ ਆ? ਆਈਲਟਸ ਮੈਂ ਕਰ ਲੈਣੀ ਆ, ਇੰਨੀ ਫਿਕਰ ਨਾ ਕਰੋ ਤੁਸੀਂ। ਨਾਲੇ ਤੁਸੀਂ ਉਹਨਾਂ ਦੀ ਗੱਲ ਕਰਨ ਡੇ ਆ, ਉਹਨਾਂ ਨੂੰ ਤਾਂ ਮੈਂ ਚੰਗੀ ਤਰ੍ਹਾਂ ਨਾਲ ਹੂਟੇ ਦਵਾਉਂਗੀ ਜਹਾਜ਼ ਦੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਸੁਣਾਓ, ਠੀਕ ਠਾਕ?
ਮੰਮੀ ਹੋਣੀ ਘਰੇ ਹੀ ਆ?
ਹਾਂਜੀ ਹਾਂਜੀ, ਘਰੇ ਹੀ ਆ, ਆਜੋ ਆਜੋ ਭਾਜੀ। ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ, ਵਧੀਆ।
ਚਲੋ ਵਧੀਆ ਚਾਹੀਦਾ।
ਤੁਰੇ ਤੇ ਬੜੇ ਚਿਰ ਦੇ ਸੀ ਅਸੀਂ ਲਵਲੀ।
ਅੱਛਾ ਅੱਛਾ।
ਤੇ ਧੁੰਦ ਧੰਦ ਕਰਕੇ ਨਾ ਵਾਹਵਾ ਟਾਈਮ ਲੱਗ ਗਿਆ।
ਆਹ ਧੁੰਦ ਵੀ ਬੜੀ ਪੈਂਦੀ ਆ ਨਾ।
ਉਹ ਬੜਾ ਬੁਰਾ ਹਾਲ ਹੈ ਯਾਰ। ਚਲੋ ਉਹਦਾ ਵੀ ਟਾਈਮ ਆ।
ਹਾਂਜੀ ਹਾਂਜੀ।
ਤੇ ਕਿੱਥੇ ਭਾਜੀ ਹੁਣੀ ਲੱਭਣ ਨੀ ਡੇ?
ਘਰੇ ਹੀ ਆ, ਮੈਂ ਮਾਰਨਾ ਜੇ ਆਵਾਜ਼।
ਠੀਕ ਆ।
ਹਾਂਜੀ, ਬੈਠੋ ਤੁਸੀਂ।
ਭਾਜੀ ਨਹੀਂ ਆਉਂਦੇ ਆ ਨਾ, ਤੇ ਤੁਸੀਂ ਉਹਨਾਂ ਨਾਲ ਗੱਲ ਕਰ ਲਿਓ ਕਿ ਕੁੜੀ ਆਈਲੈਟਸ ਕਰ ਲੇ, ਉਹਨਾਂ ਨੇ ਰਿਸ਼ਤਾ ਇਹੀ ਗੱਲੋਂ ਕੀਤਾ ਸੀ।
ਕੋਈ ਗੱਲ ਨਹੀਂ, ਕਰ ਲੈਣਾ ਮੈਂ ਗੱਲ ਭਾਜੀ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਹਾਂਜੀ ਵਧੀਆ ਵਧੀਆ। ਸਤਿ ਸ਼੍ਰੀ ਅਕਾਲ।
ਹੋਰ ਭਾਜੀ ਸੁਣਾਓ, ਪਰਿਵਾਰ ਠੀਕ ਠਾਕ ਜੀ?
ਵਧੀਆ ਭਾਜੀ ਵਧੀਆ।
ਚਲੋ ਵਧੀਆ।
ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ ਸਭ ਵਧੀਆ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਭਾਜੀ ਹੋਰ ਆਈ ਸਾਡੇ ਕੋਈ ਕੁੜਮਾਂ ਦੀ ਖਬਰ? ਕੀ ਕਹਿੰਦੇ ਆ? ਵਿਆਹ ਦੀ ਕਿਹੜੀ ਡੇਟ ਰੱਖੀ ਹੁਣ ਉਹਨਾਂ ਨੇ?
ਭੈਣ ਜੀ ਉਹ ਤੇ ਬੜੇ ਕਾਹਲੇ ਪਏ ਆ, ਉਹ ਤੇ ਕਹਿਣ ਡੇ ਹਫਤੇ ਦੇ ਵਿੱਚ ਵਿੱਚ ਹੀ ਭਾਵੇਂ ਸਾਨੂੰ ਤਰੀਕ ਦੇ ਦਿਓ, ਇਸੇ ਕਰਕੇ ਅਸੀਂ ਤੁਹਾਡੇ ਕੋਲ ਆਏ ਆ।
ਹਫ਼ਤੇ ਦੇ ਵਿੱਚ ਵਿੱਚ ਭਾਜੀ ਕਰਨਾ? ਮੈਂ ਕਹਿੰਦਾ ਵੀ ਮਹੀਨਾ ਕੁ ਟਾਈਮ ਪਾ ਹੀ ਲੈਂਦੇ, ਨਾਲੇ ਸਾਨੂੰ ਵੀ ਤਿਆਰੀਆਂ ਵਾਸਤੇ ਥੋੜ੍ਹਾ ਟਾਈਮ ਮਿਲ ਜਾਂਦਾ।
ਉਹ ਡੈਡੀ ਜੀ, ਕੀ ਲੋੜ ਵਾ ਮਹੀਨੇ ਦਾ ਟਾਈਮ ਪਾਉਣ ਦੀ? ਨਾਲੇ ਅਗਲੇ ਕਹਿਣ ਡੇ ਆ ਵੀ ਚੁੰਨੀ ਚੜਾ ਅਸੀਂ ਕਰਨਾ ਵਾ। ਮੇਰਾ ਤੇ ਇਰਾਦਾ ਅਗਲੇ ਹਫਤੇ ਦਾ ਰੱਖ ਦਿਓ ਤੁਸੀਂ, ਕੋਈ ਨਹੀਂ, ਤਿਆਰੀ ਸਾਰੀ ਅਸੀਂ ਕਰ ਲਾਂਗੇ। ਇਹ ਗੱਲ ਦੀ ਤੁਸੀਂ ਟੈਨਸ਼ਨ ਨਾ ਲਓ। ਭਾਜੀ, ਵਿਆਹ ਅਸੀਂ ਅਗਲੇ ਹਫਤੇ ਦਾ ਰੱਖ ਲੈਨੇ ਆ। ਵਿਆਹ ਤੋਂ ਬਾਅਦ ਉਹ ਪਾਰਟੀ ਕਰਦੇ ਰਹਿਣ, ਅਸੀਂ ਇਹਨਾਂ ਚੀਜ਼ਾਂ ਤੋਂ ਕੀ ਲੈਣਾ ਵਾ?
ਚੱਲ ਨਾਲੇ ਲਵਲੀ, ਜੇ ਤੂੰ ਕਹਿਣਾ ਵਾ ਨਾ, ਇਦਾਂ ਹੀ ਕਰ ਲੈਨੇ ਆ।
ਹਾਂਜੀ।
ਭਾਜੀ, ਜਿੱਦਾਂ ਲਵਲੀ ਕਹਿਣ ਡਿਆ ਠੀਕ ਵਾ।
ਠੀਕ ਆ ਭਾਜੀ, ਫਿਰ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਉਹਨਾਂ ਨੂੰ ਕਹਿ ਦਿੰਦਾ। ਅੱਜ ਭਾਜੀ ਸ਼ਨੀਵਾਰ ਆ, ਅਗਲੇ ਐਤਵਾਰ ਵੱਲੋਂ ਮੈਂ ਕਹਿ ਦਿੰਦਾ।
ਠੀਕ ਹੈ।
8 ਦਿਨ ਹੈਗੇ ਆ ਤੁਹਾਡੇ ਕੋਲੋਂ, ਤੇ ਕਰੋ ਤਿਆਰੀਆਂ ਫਿਰ।
ਹਾਂਜੀ, ਅਸੀਂ ਕਰ ਲੈਂਦੇ ਤਿਆਰੀਆਂ ਸ਼ੁਰੂ ਤੇ ਚਲੋ ਸ਼ੁਕਰ ਹੈ ਪਰਮਾਤਮਾ ਦਾ, ਜਿੰਨੇ ਜੋਗੇ ਵੀ ਹੈਗੇ ਨਾ ਤੇ ਵਧੀਆ ਹੀ ਕੰਮ ਕਰਾਂਗੇ।
ਠੀਕ ਆ ਭੈਣ ਜੀ।
ਕੋਈ ਗੱਲ ਨਹੀਂ, ਤੁਸੀਂ ਉਹਨਾਂ ਨੂੰ ਕਿਹੋ ਵੀ ਜਿੰਨੀ ਵੀ ਬਰਾਤ ਲਿਆਉਣੀ ਸਾਨੂੰ ਦੱਸ ਦੇਣ।
ਠੀਕ ਹੈ ਜੀ।
ਜਿੰਨੇ ਜੋਗੇ ਹੈਗੇ ਆ ਸਭ ਕੁਝ ਵਧੀਆ ਕਰਾਂਗੇ।
ਹਾਂਜੀ ਹਾਂਜੀ।
ਨਾਲੇ ਨਾ ਭਾਜੀ ਗੱਲ ਇੱਕ ਹੋਰ ਆ ਕਿ ਕੁੜੀ ਨੂੰ ਸਮਝਾਇਓ ਕਿ ਆਈਲੈਟਸ ਕਰ ਲਵੇ।
ਹਾਂਜੀ,
ਤੁਹਾਨੂੰ ਪਤਾ ਰਿਸ਼ਤਾ ਉਹਨਾਂ ਨੇ ਨਾ ਇਸੇ ਗੱਲ ਕਰਕੇ ਕੀਤਾ ਵਾ ਕਿ ਕੁੜੀ ਆਈਲੈਟਸ ਕਰਕੇ ਬਾਹਰ ਚਲ ਜਾਏਗੀ ਤੇ ਮੁੰਡੇ ਨੂੰ ਵੀ ਨਾਲ ਲੈ ਜਾਏਗੀ।
ਠੀਕ ਹੈ।
ਤੁਸੀਂ ਇਸ ਗੱਲ ਦਾ ਫਿਕਰ ਨਾ ਕਰੋ, ਕੁੜੀ ਸਾਡੀ ਬੜੀ ਹੁਸ਼ਿਆਰ ਆ, ਉਹਨੇ ਆਈਲੈਟਸ ਕਲੀਅਰ ਕਰ ਹੀ ਲੈਣਾ ਆ।
ਠੀਕ
ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਜਾ ਕੇ ਉਹਨਾਂ ਨੂੰ ਵੀ ਨੰਬਰ ਉਹਦੇ ਆ ਹੀ ਜਾਣੇ ਆ।
ਠੀਕ ਹੈ ਜੀ।
ਭਾਜੀ, ਕੁੜੀ ਪੜ੍ਹਨ ਵਿੱਚ ਨਾ ਪੂਰੀ ਹੁਸ਼ਿਆਰ ਵਾ, ਜਦੋਂ ਵੇਖੋ ਨਾ ਪੜ੍ਹਦੀ ਰਹਿੰਦੀ ਆ। ਤੇ ਬਾਕੀ ਨਾ ਤੁਸੀਂ ਫਿਕਰ ਨਾ ਕਰੋ, ਉਹਨਾਂ ਨੂੰ ਕਹੋ ਤੁਸੀਂ ਤਿਆਰੀ ਕਰੋ, ਸਾਰੇ ਕੰਮ ਵਧੀਆ ਵਧੀਆ ਹੋ ਜਾਣੇ ਆ। ਨਾਲੇ ਜਿਹੜਾ ਮੇਨ ਮੁੱਦਾ ਵਾ ਨਾ ਕਿ ਕੁੜੀ ਦਾ ਆਈਲਟਸ ਦਾ, ਉਹ ਤੁਸੀਂ ਫਿਕਰ ਨਾ ਕਰੋ, ਉਹ ਕਲੀਅਰ ਕਰ ਹੀ ਲੈਣੀ ਆ ਉਹਨੇ।
ਭਾਜੀ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ। ਕੁੜੀ ਬਾਹਰ ਜਾ ਕੇ ਵੀ ਨਾ ਪੂਰਾ ਖਿਆਲ ਰੱਖੂਗੀ, ਫੋਨ ਫਾਨ ਕਰਿਆ ਕਰੂਗੀ। ਜਿੱਦਾਂ ਅੱਜ ਕੱਲ੍ਹ ਚੱਲਣ ਡਿਆ ਵਾ ਨਾ, ਐਦਾਂ ਬਿਲਕੁਲ ਨਹੀਂ ਹੁੰਦਾ। ਉਹ ਕੀ ਗੱਲ ਹੋ ਗਈ ਆ?
ਵੇਖਿਆ ਮੰਮੀ ਦੇ ਕੰਮ, ਸਾਰਾ ਕੰਮ ਖਰਾਬ ਕਰ ਦੇਣ ਲੱਗੇ ਸੀ। ਅਸੀਂ ਸਗੋਂ ਕਹਿੰਦੇ ਆ ਕਿ ਗਾਂਹ ਛੇਤੀ ਛੇਤੀ ਵਿਆਹ ਹੋਵੇ ਤੇ ਗੱਲ ਬਣ ਜਾਏਗਾ, ਅਸੀਂ ਮਹੀਨਾ ਰੁਕ ਜਾਂਦੇ ਆ ਹਲੇ।
ਉਹ ਤਾਂ ਕਰਕੇ ਤੇ ਮੈਂ ਅਗਲੇ ਹਫਤੇ ਦਾ ਕਹਿ ਤਾ ਵਾ। ਕੁੜੀ ਤਾਂ ਅੱਗੇ ਨਹੀਂ ਮੰਨਣ ਦੀ, ਮਹਾਂ ਮਨਾਇਆ ਉਹਨੂੰ।
ਚੰਗਾ ਕੀਤਾ ਸਗੋਂ, ਉਹ ਵੀ ਮੈਂ ਤੁਹਾਨੂੰ ਨਾ ਸ਼ੈਂਤ ਮਾਰੀ ਤੇ ਫੇਰ ਤੁਸੀਂ ਉਹ ਵਾਲਾ ਕੰਮ ਕੀਤਾ ਵਾ, ਨਹੀਂ ਤੇ ਤੁਸੀਂ ਵੀ ਕਿੱਥੇ ਬੋਲਣਾ ਸੀ।
ਉਹ ਮੈਂ ਤੇ ਆਖਿਆ ਚੱਲ ਸਿਆਣੇ ਬੋਲਣ ਡੇ, ਫੇਰ ਮੈਂ ਕਿਹਾ ਅਗਲੇ ਸੋਚਣ ਨਾ ਵੀ ਮੁੰਡੇ ਦੀ ਪ੍ਰਧਾਨਗੀ ਆ ਲੱਗਦਾ ਘਰ ਦੇ ਵਿੱਚ।
ਦੱਸ, ਫਿਰ ਵੀ ਭਰਾ ਨੇ ਹੀ ਗੱਲ ਕਰਨੀ ਆ। ਵੱਡੇ ਭਰਾ ਉਹ ਠੀਕ ਨਿੱਕੇ ਆ।
ਉਹ ਕਰਨੀ ਤੇ ਹੁੰਦੀ ਆ। ਉਹ ਡੈਡੀ ਜੀ ਵੀ ਬੈਠੇ ਸੀ ਨਾ ਉੱਥੇ, ਮੈਂ ਚੱਲ ਗੱਲ ਕਰਨ ਦੇ ਆ, ਮੈਨੂੰ ਕੀ ਪਤਾ ਸੀ ਇੰਨਾ ਵਕਵਾ ਪਾ ਦੇਣਾ ਇਹਨਾਂ ਨੇ।
ਆਪਾਂ ਹੁਣ ਇਦਾਂ ਕਰੀਏ, ਛੇਤੀ ਛੇਤੀ ਨਾ ਤਿਆਰੀਆਂ ਕਰੀਏ ਜਿਹੜੀਆਂ ਕਰਨ ਵਾਲੀਆਂ ਵਾ।
ਉਹ ਤਿਆਰੀਆਂ ਕਾਹਦੀਆਂ ਕਰਨੀਆਂ, ਪੈਸੇ ਧੇਲੇ ਦੀ ਗੱਲ ਵਾ ਨਾ, ਪੈਸਾ ਧੇਲਾ ਹੈਗਾ ਵਾ, ਨਾਲੇ ਚੁੰਨੀ ਚੜਾ ਤੇ ਉਹਨਾਂ ਨੇ ਕਰਨਾ ਵਾ।
ਹਾਂਜੀ।
ਮੁੜ ਕੇ ਪਾਰਟੀ ਕਰਨ, ਜੋ ਮਰਜ਼ੀ ਕਰਨ ਆਪਣੇ ਘਰ।
ਉਹ ਸਾਨੂੰ ਕੋਈ ਟੈਨਸ਼ਨ ਨਹੀਂ ਆ, ਅਗਲੇ ਭਾਵੇਂ ਨਾ ਆਪਣੇ ਘਰ ਜੋ ਮਰਜ਼ੀ ਕਰਨ ਬਾਅਦ ਚ, ਅਸੀਂ ਤੇ ਆਪਣਾ ਕੰਮ ਕਰੀਏ ਨਾ ਜਿਹੜਾ ਕਰਨ ਵਾਲਾ ਵਾ।
ਆਹੋ। ਬਸ ਸਾਡੀ ਕੁੜੀ ਇੱਕ ਵਾਰੀ ਬਾਹਰ ਚੱਲ ਜੇ ਨਾ, ਫੇਰ ਨਹੀਂ ਕੋਈ ਵੀ ਗੱਲ।
ਕੋਈ ਨਹੀਂ, ਚੱਲ ਜਾਣਾ ਵਾ, ਕਿਉਂਕਿ ਉਹਨਾਂ ਨੇ ਦੋ ਤਿੰਨ ਵਾਰੀ ਇਹੋ ਗੱਲ ਹੀ ਕਹੀ ਆ ਕਿ ਕੁੜੀ ਨੂੰ ਆਪਾਂ ਬਾਹਰ ਘਲਾਉਣਾ ਵਾ, ਤੇ ਫਿਰ ਕਾਹਦੀ ਗੱਲ ਵਾ।
ਰੁਪਿੰਦਰ, ਜੇ ਕਿਤੇ ਅਸੀਂ ਵੀ ਬਾਹਰ ਚੱਲ ਗਏ ਨਾ ਤੇ ਜ਼ਿੰਦਗੀ ਸਵਾਰੀ ਜਾਣੀ ਆ ਸਾਡੀ।
ਸਹੀ ਗੱਲ ਆ, ਇੱਕ ਵਾਰ ਚੱਲ ਗਏ ਨਾ ਫਿਰ ਵਾ, ਪਰ ਕੋਈ ਨਹੀਂ ਆ, ਟਾਈਮ ਤੇ ਲੱਗਣਾ ਹੀ ਆ ਹੁਣ ਥੋੜਾ, ਇੰਨੀ ਕਾਹਲੀ ਤਾਂ ਕੋਈ ਕੰਮ ਵੀ ਨਹੀਂ ਹੁੰਦਾ ਹੈਗਾ।
ਤੂੰ ਇਹ ਸੋਚ ਵੀ ਪੈਸਾ ਵੀ ਕੋਈ ਨਹੀਂ ਲਾਉਣਾ ਪੈਣਾ ਕੋਲੋਂ, ਸਾਰੇ ਪੈਸੇ ਤੇ ਉਹਨਾਂ ਲਾਉਣੇ ਆ।
ਠੀਕ ਆ,
ਇੱਕ ਹਿਸਾਬ ਦਾ ਫ੍ਰੀ ਜਾਣਾ ਵਾ ਅਸੀਂ।
ਚੱਲ ਕੋਈ ਨਹੀਂ ਆ, ਬਾਕੀ ਜੋ ਆਪਣੀ ਕਿਸਮਤ ਦੇ ਵਿੱਚ।
ਇਹ ਗੱਲ ਦਾ ਨਾ ਮੰਮੀ ਡੈਡੀ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਠੀਕ ਆ?
ਨਹੀਂ ਨਹੀਂ, ਇੰਨੀ ਗੱਲ ਮੈਂ ਸੰਦੀਪ ਨੂੰ ਵੀ ਸਮਝਾਈ ਆ ਉਦਾਂ।
ਆਹੋ।
ਮੈਂ ਕਿਹਾ ਬਸ ਆਪਣੇ ਤਿੰਨਾਂ ਵਿੱਚ ਗੱਲ ਵਾ, ਮੰਮੀ ਡੈਡੀ ਨੂੰ ਨਾ ਪਤਾ ਲੱਗੇ।
ਚੱਲ ਆ ਜਾ, ਉਹਨਾਂ ਕਹਿਣਾ ਪਤਾ ਨਹੀਂ ਕੀ ਕਰਨ ਦੇ ਆ ਰਸੋਈ ਦੇ ਵਿੱਚ।
ਚਲੋ ਵੇਖਾਂ ਕੋਈ ਕੰਮ।
ਮੈਂ ਤੇ ਵਿਆਹ ਕਰਾਉਣਾ ਨਹੀਂ, ਸਿਰਫ ਨਾ ਆ ਭਾਬੀ ਤੇ ਵੀਰ ਹੀ ਜ਼ੋਰ ਲਾਉਣ ਡੇ ਜ਼ਿਆਦਾ। ਉਹ ਕੋਈ ਗੱਲ ਨਹੀਂ, ਹੁਣ ਕਰਨਾ ਤੇ ਪੈਣਾ ਹੀ ਆ, ਬਾਹਰ ਵੀ ਤੇ ਜਾਣਾ ਹੀ ਆ ਨਾ। ਉਹ ਕੋਈ ਗੱਲ ਨਹੀਂ, ਤੈਨੂੰ ਵੀ ਸੱਦ ਲੂੰਗੀ, ਤੈਨੂੰ ਜਿਹੜਾ ਚਾਅ ਚੜਿਆ ਵਿਆਹ ਦਾ। ਮੇਰਾ ਤੇ ਪਹਿਲਾਂ ਕੰਮ ਬਣ ਲੈਣ ਦੇ। ਉਹ ਮੁੰਡੇ ਵਾਲੇ ਤੇ ਐਵੇਂ ਭੋਲੇ ਜਿਹੇ ਹੀ ਆ। ਆਹੋ, ਕੋਈ ਗੱਲ ਨਹੀਂ, ਸਾਰਾ ਕੁਝ ਨਾ ਮੇਰੇ ਹੱਥ 'ਚ ਹੀ ਹੋਣਾ ਵਾ। ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਫੋਨ ਕਰਦੀ ਰਹੂੰਗੀ ਤੈਨੂੰ। ਚੱਲ ਠੀਕ ਆ।
ਸੰਦੀਪ, ਬੈਠੀ ਆ?
ਹਾਂਜੀ ਭਾਬੀ, ਹੋਰ ਕੀ ਕਰਦੇ?
ਕਰਨਾ ਕੀ ਆ, ਠੰਡ ਹੀ ਬੜੀ ਹੋ ਗਈ ਆ ਤੇ।
ਠੰਡ ਤੇ ਹੋ ਗਈ, ਕੀ ਕਰਨਾ ਫਿਰ।
ਤੇ ਨਾਲੇ ਮੇਰੀ ਗੱਲ ਸੁਣ, ਆ ਫੋਨ ਤੇ ਘੱਟ ਲੱਗਿਆ ਕਰ।
ਭਾਬੀ ਜੀ, ਫਰੈਂਡ ਦਾ ਫੋਨ ਆਉਣ ਡਿਆ ਸੀ, ਉਹਨਾਂ ਨਾਲ ਗੱਲ ਕਰਨ ਡਈ ਸੀ।
ਸੰਦੀਪ, ਹੈ ਤੇ ਸਹੀ ਆ ਬਾਊ, ਤੇਰੇ ਤੇ ਨਾ ਸੱਚੀ ਬੜੀਆਂ ਆਸਾਂ ਵਾ ਸਾਨੂੰ। ਹੁਣ ਤੈਨੂੰ ਪਤਾ ਹੀ ਆ ਵੀ ਅੱਜ ਵਿਚੋਲੇ ਆਏ ਸੀ ਤੇ ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਜੇ ਤੇ ਸੰਦੀਪ ਆਈਲੈਟਸ ਕਰ ਲੂਗੀ ਨਾ ਤੇ ਚੰਗੀ ਰਹੂਗੀ, ਤੇ ਨਹੀਂ ਤੇ ਨਾ ਫਿਰ ਬਾਊ ਕੰਮ ਖਰਾਬ ਹੋਆ ਇਦਾਂ। ਤੇਰਾ ਹੀ ਫਾਇਦਾ ਵਾ ਇਹਦੇ ਵਿੱਚ, ਜੇ ਤੂੰ ਬਾਹਰ ਜਾਏਂਗੀ ਤੇ ਕਿਤੇ ਸਾਨੂੰ ਵੀ ਲੈ ਜਾਏਂਗੀ। ਹੁਣ ਮੁੰਡੇ ਵੱਲੋਂ ਪੱਕਾ ਥੋੜਾ ਵਾ ਵੀ ਤੂੰ ਉਹਨੂੰ ਖੜਨਾ ਹੀ ਖੜਨਾ ਨਾਲ, ਉਹ ਤੇ ਤੇਰੀ ਮਰਜ਼ੀ ਆ ਨਾ, ਤੂੰ ਖੜਨਾ ਵਾ ਕਿ ਨਹੀਂ ਖੜਨਾ।
ਭਾਬੀ, ਤੁਸੀਂ ਕਿਉਂ ਟੈਨਸ਼ਨ ਲੈਣ ਡੇ ਆ? ਆਈਲਟਸ ਮੈਂ ਕਰ ਲੈਣੀ ਆ, ਇੰਨੀ ਫਿਕਰ ਨਾ ਕਰੋ ਤੁਸੀਂ। ਨਾਲੇ ਤੁਸੀਂ ਉਹਨਾਂ ਦੀ ਗੱਲ ਕਰਨ ਡੇ ਆ, ਉਹਨਾਂ ਨੂੰ ਤਾਂ ਮੈਂ ਚੰਗੀ ਤਰ੍ਹਾਂ ਨਹੂਟੇ ਦਵਾਉਂਗੀ ਜਹਾਜ਼ ਦੇ।
ਪਤਾ ਨਾ ਗੱਲ ਕੀ ਆ, ਵਿਚੋਲੇ ਇਹੀ ਗੱਲ ਕਹਿੰਦੇ ਸੀ ਵੀ ਕੁੜੀ ਨਾਲ ਨਾ ਪੱਕਿਆਂ ਕਰ ਛੜਿਓ। ਹੁਣ ਮੇਨ ਮੋਟਿਵ ਨਾ ਉਹਨਾਂ ਦਾ ਇਹੋ ਹੀ ਆ, ਤੇਰੇ ਤੇ ਆ ਸਾਰੀ ਗੱਲ, ਠੀਕ ਵਾ ਨਾ? ਚੱਲ ਜੇ ਚੱਲ ਜੇਂਗੀ ਬਾਹਰ, ਕਿਤੇ ਸਾਨੂੰ ਵੀ ਮਗਰ ਸੁੱਖ ਹੋ ਜਾਊਗਾ ਵੀ ਸਾਡੀ ਕੁੜੀ ਬਾਹਰ ਗਈ ਆ।
ਉਹ ਕੋਈ
ਨਾਲੇ ਰਿਸ਼ਤੇਦਾਰਾਂ ਵਿੱਚ ਕਵਾਂਗੇ, ਜਿਹੜੇ ਕਈ ਇੰਨੀਆਂ ਗੱਲਾਂ ਕਰਦੇ ਆ ਨਾ ਵੀ ਤੁਹਾਡੇ ਘਰੋਂ ਕਿਹੜਾ ਕੋਈ ਬਾਹਰ ਗਿਆ ਚਾਹੇ ਕਿੱਦਾਂ ਵਾ, ਚੱਲ ਤੂੰ ਹੀ ਜਾ ਕੇ ਵਿਖਾ ਦੇ।
ਕੋਈ ਗੱਲ ਨਹੀਂ, ਤੁਹਾਨੂੰ ਨਹੀਂ ਲੈ ਕੇ ਜਾਣਾ ਤੇ ਹੋਰ ਕਿਹਨੂੰ ਖੜਨਾ ਮੈਂ? ਇੰਨੀ ਟੈਨਸ਼ਨ ਨਾ ਲਓ। ਤੁਸੀਂ ਵੀਰੇ ਨੂੰ ਸੁਣਾ ਦੇ ਦਿਓ ਕਿ ਤੁਹਾਨੂੰ ਹੀ ਪਹਿਲਾਂ ਖੜਨਾ ਵਾ।
ਚੱਲ ਉਹ ਤੇ ਪਤਾ ਹੀ ਆ ਬਾਊ, ਹੁਣ ਤੇਰੇ ਉੱਤੇ ਹੀ ਆਸਾਂ ਵਾ, ਹੋਰ ਘਰ ਕੌਣ ਵਾ?
ਤੁਸੀਂ ਮੇਰਾ ਇੰਨਾ ਸਾਥ ਦੇਣ ਡੇ ਆ, ਹੋਰ ਕਿਸੇ ਨੇ ਦਿੱਤਾ ਮੇਰਾ ਸਾਥ?
ਨਾਲੇ ਨਾ ਇਹ ਗੱਲ ਤੁਹਾਡੇ ਤੇ ਸਾਡੇ ਵਿੱਚ ਹੀ ਆ, ਮੰਮੀ ਹੁਣਾਂ ਤੱਕ ਗੱਲ ਨਾ ਪਹੁੰਚੇ ਇਹ ਵਾਲੀ, ਠੀਕ ਵਾ ਨਾ?
ਇਹ ਗੱਲ ਤੇ ਮੈਂ ਤੁਹਾਡੇ ਨਾਲ ਵੀ ਕਰਨੀ ਸੀ ਕਿ ਮੰਮੀ ਨੂੰ ਨਾ ਪਤਾ ਲੱਗੇ।
ਬਸ ਆਪਸ ਵਿੱਚ ਹੀ ਗੱਲ ਵਾ ਇਹ।
ਮੈਂ ਤੇ ਨਾ ਵੈਸੇ ਵਿਆਹ ਤਾਂ ਨਹੀਂ ਕਰਾਉਣਾ, ਸਿਰਫ ਤੁਹਾਡਾ ਕਰਕੇ ਕਰਵਾਉਣ ਡਈ ਆ ਮੈਂ, ਤੁਸੀਂ ਇੰਨਾ ਜ਼ੋਰ ਲਾਉਣ ਡੇ ਆ।
ਉਹ ਕੋਈ ਗੱਲ ਨਹੀਂ ਆ ਸੰਦੀਪ, ਵਿਆਹ ਕਰਾ ਕੇ ਤੂੰ ਬਾਹਰ ਚੱਲ ਜਾਣਾ ਵਾ, ਉੱਥੇ ਤੂੰ ਆਪਣੀ ਮਰਜ਼ੀ ਕਰਨੀ ਆ, ਰਹਿਣਾ ਸਹਿਣਾ ਆਪਣਾ ਵਾ, ਕਿਸੇ ਦੀ ਨੋਕ ਝੋਕ ਨਹੀਂ ਆ।
ਬਸ ਭਾਬੀ, ਮੈਨੂੰ ਇਹੋ ਟੈਨਸ਼ਨ ਵਾ ਕਿ ਬਾਹਰ ਭੇਜ ਦੇਣਗੇ ਨਾ, ਇਹ ਨਾ ਹੋਵੇ ਕਿ ਵਿਆਹ ਕਰ ਲੈਣ, ਬਾਅਦ ਚ ਕਹਿਣ ਨਾ ਅਸੀਂ ਤਾਂ ਨਹੀਂ ਪੈਸੇ ਲਾਉਣੇ।
ਭੇਜਣਗੇ। ਦੱਸ, ਜਦੋਂ ਮੇਨ ਮੁੱਦਾ ਹੀ ਇਹੋ ਆ, ਉਹ ਕਹਿਣ ਹੀ ਇਹੋ ਡਏ ਆ ਵੀ ਕੁੜੀ ਸਾਨੂੰ ਬਾਹਰ ਵਾਲੀ ਚਾਹੀਦੀ ਆ, ਤੇ ਫਿਰ ਤਾਂ ਕੋਈ ਗੱਲ ਹੀ ਨਹੀਂ ਇਹਦੇ ਵਿੱਚ।
ਕਈ ਕਹਿੰਦੇ ਹੁੰਦੇ ਆ ਨਾ, ਕੋਈ ਗੱਲ ਨਹੀਂ, ਇੱਕ ਵਾਰੀ ਵਿਆਹ ਹੋ ਜੇ, ਬਾਅਦ ਦੀ ਬਾਅਦ ਸੋਚਾਂਗੇ।
ਜੇ ਉਹਨਾਂ ਨੇ ਨਾ ਬਾਹਰ ਘਲਾਉਣਾ ਹੁੰਦਾ ਤਾਂ ਉਹਨਾਂ ਨੇ ਇੰਨੇ ਸੁਨਾਹ ਥੋੜਾ ਘਲਾਉਣੇ ਸੀ। ਉਹ ਜਦੋਂ ਵਿਚੋਲੇ ਆਉਂਦੇ ਆ ਨਾ, ਇਹੀ ਗੱਲ ਪਹਿਲਾਂ ਕਹਿੰਦੇ ਆ। ਤੇ ਨਾਲੇ ਨਾ ਹੁਣ ਕੰਮ ਵੱਲ ਧਿਆਨ ਘੱਟ ਦਿਆ ਕਰ, ਮੈਂ ਆਪੇ ਕਰ ਲਿਆ ਕਰੂੰਗੀ, ਨਾਲੇ ਮੰਮੀ ਹੈਗੀ ਆ ਮੇਰੇ ਨਾਲ ਕਰਾਉਣ ਨੂੰ।
ਚਲੋ ਕੋਈ ਗੱਲ ਨਹੀਂ।
ਤੂੰ ਆਪਣਾ ਨਾ ਪੜ੍ਹਨ ਵੱਲ ਧਿਆਨ ਦਿਆ ਕਰ, ਜਿਹੜਾ ਤੇਰਾ ਕੰਮ ਆ ਉਹ ਕਰਨ ਵਾਲਾ।
ਚਲੋ ਠੀਕ ਆ ਭਾਬੀ, ਮੈਂ ਤੇ ਬਾਬਾ ਜੀ ਅੱਗੇ ਇਹੀ ਅਰਦਾਸ ਕਰਦੀ ਆ ਮੇਰੇ ਸਾਰੇ ਸੁਪਨੇ ਪੂਰੇ ਹੋ ਜਾਣ।
ਚੱਲ ਕੋਈ ਨਹੀਂ ਸੰਦੀਪ, ਜੇ ਬੰਦਾ ਕਰੇ ਨਾ ਤੇ ਸਭ ਕੁਝ ਹੀ ਹੋ ਜਾਂਦਾ ਵਾ। ਹੁਣ ਤੂੰ ਕੰਮ ਦੀ ਟੈਨਸ਼ਨ ਕੋਈ ਨਹੀਂ ਲੈਣੀ, ਬਸ ਆਪਣਾ ਪੜ੍ਹਨ ਵੱਲ ਧਿਆਨ ਦੇ ਤੇ ਵਧੀਆ ਨੰਬਰ ਆ ਜਾਣਗੇ ਨਾ ਤੇ ਚੱਲ ਇਹ ਆ ਵੀ ਕਿਤੇ ਚੱਲ ਜਾਏਂਗੀ ਤੂੰ ਵੀ ਬਾਹਰ ਅੰਦਰ।
ਕੋਈ ਗੱਲ ਤੁਸੀਂ ਨੰਬਰਾਂ ਦੀ ਟੈਨਸ਼ਨ ਨਾ ਲਓ, ਵੇਖਿਓ ਸਹੀ ਸੰਦੀਪ ਕਿੱਡੀ ਛੇਤੀ ਜਾਂਦੀ ਬਾਹਰ।
ਦਲਜੀਤ ਇੱਥੇ ਕਾਂਡਿਆ ਖਲੋਤਾ? ਇੱਥੇ ਠੰਡ 'ਚ ਖਲੋਤਾ ਵਾਂ ਤੇ ਘਰ ਆ ਜਾਣਾ ਸੀਗਾ। ਅਸੀਂ ਘਰ ਲੱਭਣ ਦੇ, ਮੈਂ ਕਿਹਾ ਦਲਜੀਤ ਪਤਾ ਨਹੀਂ ਕਿੱਥੇ ਚਲ ਗਿਆ ਵਾ।
ਜਾਣਾ ਕਿੱਥੇ ਵੀਰ ਜੀ, ਉਦਾਂ ਇੱਥੇ ਖਲੋ ਗਿਆ ਸੀ।
ਦਲਜੀਤ, ਕੀ ਗੱਲ ਆ, ਇੰਨਾ ਢਿੱਲਾ ਬੋਲਣ ਡਿਆ ਵਾ, ਕੋਈ ਗੱਲ ਹੋਈ ਆ?
ਗੱਲ ਵੀਰ ਜੀ ਕੀ ਹੋਣੀ ਆ,
ਹੂੰ।
ਮੁੰਡੇ ਨਾ ਮੋੜ ਤੇ ਮਜ਼ਾਕ ਕਰਦੇ ਸੀ ਮੈਨੂੰ।
ਕਿਹੜੀ ਗੱਲ ਦਾ?
ਗੱਲ ਤੁਹਾਨੂੰ ਪਤਾ ਹੀ ਆ, ਕਹਿੰਦੇ ਵਿਆਹ ਤੂੰ ਕਰਵਾ ਲੈਣਾ ਵਾ ਬਾਹਰ ਵਾਲੀ ਨਾਲ, ਪਰ ਉਹਨੇ ਤੈਨੂੰ ਲੈ ਕੇ ਨਹੀਂ ਆ ਜਾਣਾ।
ਓਹੋ, ਉਹ ਸ਼ਦਾਈਆ, ਐਦਾਂ ਨਹੀਂ ਸੋਚੀਦਾ। ਅਗਲੇ ਕੀ ਪਤਾ ਸੜਦੇ ਹੋਣ ਤੇ ਤੋਂ। ਹੁਣ ਸਾਰਿਆਂ ਦੇ ਕਰਮਾਂ 'ਚ ਇੰਨਾ ਕੋ ਥੋੜੀ ਹੁੰਦਾ ਵਾ ਜਿੰਨਾ ਕੋ ਰੱਬ ਨੇ ਸਾਨੂੰ ਦਿੱਤਾ। ਤੇ ਨਾਲੇ ਫਿਕਰ ਨਾ ਕਰ, ਜੀ ਚੰਗੇ ਆ, ਇੱਜ਼ਤਦਾਰ ਨੇ।
ਉਹ ਤੇ ਗੱਲ ਹੈਗੀ ਆ, ਡਰ ਪਤਾ ਕਿਉਂ ਲੱਗਦਾ ਵਾ?
ਹੂੰ।
ਦੋ ਤਿੰਨ ਵਾਰੀ ਨਾ ਅੱਗੇ ਸਾਡੇ ਪਿੰਡ ਇਹ ਕੰਮ ਹੋ ਗਿਆ ਵਾ, ਕੁੜੀਆਂ ਬਾਹਰ ਚੱਲ ਜਾਂਦੀਆਂ ਵਾ, ਬਾਅਦ ਚੋਂ ਲੈ ਕੇ ਨਹੀਂ ਜਾਂਦੀਆਂ।
ਯਾਰ ਮੇਰੀ ਗੱਲ ਸੁਣੋ, ਚੰਗਾ ਮਾੜਾ ਤੇ ਹਰੇਕ ਥਾਂ ਹੀ ਹੈਗਾ ਵਾ ਹੈ।
ਜਿਹੜੀਆਂ ਕੁੜੀਆਂ ਬਾਹਰ ਨਹੀਂ ਜਾਂਦੀਆਂ, ਕਈ ਦੋਵੇਂ ਦੋਵੇਂ ਜੀ ਇੱਥੇ ਰਹਿੰਦੇ ਆ, ਉਹਨਾਂ ਦੀ ਨਹੀਂ ਨਿਭਦੀ। ਇਹ ਵੀ ਤਾਂ ਗੱਲ ਹੈਗੀ ਕਿ ਨਹੀਂ?
ਇਹ ਤੇ ਗੱਲ ਹੈਗੀ ਹੈ।
ਉਹਨਾਂ ਦਾ ਕੀ ਕਸੂਰ ਹੁੰਦਾ ਵਾ? ਇਹ ਤੇ ਸਾਡੇ ਕਰਮਾਂ ਦਾ ਵਾ ਵੀ ਜੇ ਸਾਡੇ ਕਰਮਾਂ 'ਚ ਲਿਖਿਆ ਸਭ ਕੁਝ ਠੀਕ ਠਾਕ ਹੋਣਾ ਤੇ ਫੇਰ ਸਭ ਕੁਝ ਚੰਗਾ ਹੋਣਾ ਵਾ, ਤੇ ਜੇ ਨਹੀਂ ਤੇ ਫੇਰ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਾ, ਫੇਰ ਭਾਵੇਂ ਕੁੜੀ ਬਾਹਰ ਵਾ ਭਾਵੇਂ ਇੱਥੇ ਆ, ਜੇ ਉਹਨੇ ਧੋਖਾ ਦੇਣਾ ਦੇ ਹੀ ਜਾਣਾ। ਇਹ ਗੱਲ ਨਹੀਂ ਤੂੰ ਸੋਚਣੀ ਹੈਗੀ ਵੀ ਕੁੜੀ ਤੈਨੂੰ ਬਾਹਰ ਲੈ ਕੇ ਜਾਊਗੀ ਕਿ ਨਹੀਂ ਲੈ ਕੇ ਜਾਊਗੀ। ਚੰਗਾ ਸੋਚੇਗਾ ਤੇ ਚੰਗਾ ਹੀ ਹੋਊਗਾ।
ਗੱਲਾਂ ਤੁਹਾਡੀਆਂ ਸਾਰੀਆਂ ਠੀਕ ਵਾ, ਤੁਹਾਨੂੰ ਪਤਾ ਵਾ, ਫਿਰ ਵੀ ਡਰ ਤੇ ਆਉਂਦਾ ਹੀ ਹੈ ਨਾ ਜੋ ਕੋ ਵੇਖੀਦਾ ਅੱਜ ਕੱਲ੍ਹ।
ਤੂੰ ਫਿਕਰ ਨਾ ਕਰ, ਅਵਲ ਤੇ ਅਸੀਂ ਗੱਲ ਉਹਨਾਂ ਨਾਲ ਕੀਤੀ ਆ, ਫਿਰ ਵੀ ਇੱਕ ਵਾਰੀ ਮੈਂ ਵਿਚੋਲਿਆਂ ਨੂੰ ਫੋਨ ਕਰਵਾ ਦੇਣਾ ਡੈਡੀ ਕੋਲ, ਠੀਕ ਆ? ਡੈਡੀ ਆਪੇ ਕਹਿਣਗੇ ਵੀ ਭਰਾ ਵੇਖ ਲਿਓ ਕਿਤੇ ਧੋਖਾ ਨਾ ਹੋਵੇ ਸਾਡੇ ਨਾਲ, ਠੀਕ ਆ ਨਾ? ਤੇ ਤੂੰ ਹੁਣ ਫਿਕਰ ਨਾ ਕਰ, ਚਲਾ ਚਲੀਏ ਘਰ ਨੂੰ ਆ। ਇੱਥੇ ਖਲੋਤਾ ਉੱਥੇ ਲੱਭਣ ਦੀ ਭਾਬੀ ਵੀ ਤੇਰੀ ਕਹਿਣ ਡਈ, ਕਹਿੰਦੀ ਪਤਾ ਨਹੀਂ ਕਿੱਥੇ ਚਲ ਗਿਆ ਦਲਜੀਤ ਸਵੇਰ ਦਾ ਤੇ ਆਇਆ ਨਹੀਂ ਘਰ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਚਾਲ ਜੇ?
ਠੀਕ ਆ, ਤੁਸੀਂ ਸੁਣਾਓ, ਘਰ ਪਰਿਵਾਰ ਵਧੀਆ ਸਭ?
ਹਾਂ ਹਾਂਜੀ ਹਾਂਜੀ, ਠੀਕ ਠਾਕ। ਸ਼ੁਕਰ ਆ ਤੁਸੀਂ ਫੋਨ ਕੀਤਾ, ਮੈਂ ਤਾਂ ਤੁਹਾਡਾ ਹੀ ਫੋਨ ਉਡੀਕਣ ਡਈ ਹਾਂ।
ਮੈਂ ਤੁਹਾਨੂੰ ਤਾਂ ਹੀ ਫੋਨ ਕੀਤਾ ਸੀ, ਅਸੀਂ ਗਏ ਸੀ ਉਹਨਾਂ ਵੱਲ।
ਠੀਕ ਜੇ, ਕੀ ਆਖਿਆ ਉਹਨਾਂ ਨੇ?
ਹਾਂਜੀ, ਤੇ ਉਹਨਾਂ ਨੇ ਮੰਨ ਗਏ, ਕਹਿੰਦੇ ਵੀ ਐਤਵਾਰ ਤੱਕ ਦਾ ਆਪਾਂ ਕਰ ਲੈਂਦੇ ਹਾਂ।
ਅੱਛਾ, ਚਲੋ ਕੋਈ ਗੱਲ ਨਹੀਂ, ਐਤਵਾਰ ਵੀ ਆਇਆ ਹੀ ਆ।
ਹਾਂਜੀ, ਤੇ ਨਾਲੇ ਉਹ ਕਹਿੰਦੇ ਸੀ ਵੀ ਕੁੜੀ ਦੀ ਗਰੰਟੀ ਚੁੱਕਣ ਦੇ ਉਹ ਕਰ ਲੂਗਾ ਆਈਲੈਟਸ ਕਲੀਅਰ, ਤੁਸੀਂ ਟੈਨਸ਼ਨ ਨਾ ਲਓ।
ਚਲੋ ਮੈਂ ਤਾਂ ਭੈਣ ਜੀ ਤੁਹਾਨੂੰ ਤਾਂ ਕਿਹਾ ਸੀਗਾ ਵੀ ਚੱਲ ਅਸੀਂ ਤਾਂ ਰਿਸ਼ਤਾ ਇਸੇ ਕੰਮ ਕਰਕੇ ਹੀ ਕਰਨਾ ਵਾ, ਤੇ ਇੱਕ ਵਾਰ ਗੱਲ ਹੋ ਜੇ ਨਾ ਤੇ ਉਹਦੇ ਨਾਲ ਦੀ ਰੀਸ ਨੀ ਗੀ।
ਤੁਸੀਂ ਬੇਫਿਕਰੇ ਰਹੋ, ਅਸੀਂ ਇਹ ਵੀ ਗੱਲ ਕਲੀਅਰ ਕਰ ਲਈ ਉਹਨਾਂ ਨਾਲ ਕਿ ਕੁੜੀ ਆਈਲੈਟਸ ਕਲੀਅਰ ਕਰ ਲੇ, ਉਹਨਾਂ ਨੇ ਰਿਸ਼ਤਾ ਤਾਂਹੀਓ ਕੀਤਾ ਹੈ। ਕਹਿੰਦੇ ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕੁੜੀ ਬਾਹਰ ਵੀ ਜਾਊਗੀ ਤੇ ਮੁੰਡੇ ਨੂੰ ਵੀ ਨਾਲ ਲੈ ਕੇ ਜਾਊਗੀ।
ਚਲੋ ਚੰਗਾ ਭੈਣ ਜੀ, ਵਧੀਆ ਕੀਤਾ ਤੁਸੀਂ।
ਹਾਂਜੀ।
ਫਿਰ ਅਸੀਂ ਤਿਆਰੀ ਕਰੀਏ ਨਾ ਹੁਣ।
ਹਾਂਜੀ ਹਾਂਜੀ, ਐਤਵਾਰ ਦਾ ਦਿਨ ਰੱਖਤਾ ਆ, ਹੁਣ ਤੁਸੀਂ ਤਿਆਰੀਆਂ ਕਰੋ।
ਚਲੋ ਠੀਕ ਆ ਭੈਣ ਜੀ, ਚੰਗਾ ਮੈਂ ਦੱਸਦੀ ਆ ਇਹਨਾਂ ਨੂੰ ਫਿਰ।
ਹਾਂ, ਹਾਂਜੀ ਹਾਂਜੀ, ਠੀਕ ਹੈ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਤੇ ਨਾ ਸ਼ੁਕਰ ਹੀ ਹੋਇਆ ਮਹਾਰਾਜ ਨੇ ਨਾ ਆਪੇ ਹੀ ਪੂਰੀ ਪਾਈ ਆ, ਅਗਲੇ ਵੀ ਮੰਨ ਗਏ ਆ, ਕਹਿਣ ਡਏ ਆ ਵੀ ਐਤਵਾਰ ਦਾ ਵਿਆਹ ਵਾ, ਚੱਲ ਮੇਰਾ ਪੁੱਤ ਬਾਹਰ ਚਲ ਜਾਊਗਾ ਤੇ ਸਾਰੇ ਹੀ ਕੰਮ ਵਿੱਚ ਆ ਜਾਣੇ ਆ। ਜਾ ਕੇ ਨਾ ਇਹਨਾਂ ਨੂੰ ਸਾਰਿਆਂ ਨੂੰ ਦੱਸਦੀ ਆ ਵੀ ਕਰੋ ਤਿਆਰੀ, ਐਤਵਾਰ ਤੇ ਆਇਆ ਹੀ ਖੜਾ ਵਾ। ਤੁਸੀਂ ਤਿਆਰ ਹੋਣ ਡੇ ਕਿਤੇ ਚੱਲੇ ਜੇ?
ਮੈਂ ਚੱਲਿਆ ਸੀ ਕੰਮ ਥੋੜ੍ਹਾ ਜਿਹਾ।
ਅੱਛਾ ਅੱਛਾ, ਉਹ ਨਾ ਮੈਨੂੰ ਨਾ ਵਿਚੋਲਨ ਦਾ ਫੋਨ ਆਇਆ ਸੀ।
ਕੀ ਕਹਿੰਦੇ ਆ?
ਕਹਿਣਾ ਕੀ ਆ, ਉਹਨਾਂ ਤੇ ਬੜੀ ਤਸੱਲੀ ਦਿੱਤੀ ਆ।
ਅੱਛਾ।
ਆਂਦੇ ਵੀ ਕੁੜੀ ਪੜ੍ਹਨ ਲਿਖਣ ਵਿੱਚ ਨਾ ਹੁਸ਼ਿਆਰ ਵਾ ਤੇ ਉਹ ਗਰੰਟੀ ਚੁੱਕਦੇ ਆ ਵੀ ਕੁੜੀ ਇੱਥੇ ਆਣ ਕੇ ਨਾ ਟੈਸਟ ਕਲੀਅਰ ਕਰ ਲਊਗੀ।
ਚੱਲ ਉਹ ਤੇ ਗੱਲ ਹੋ ਜੂਗੀ, ਟੈਸਟ ਤੇ ਕਲੀਅਰ ਕਰ ਲੂਗੀ, ਤੇ ਬਾਕੀ ਉਹਨਾਂ ਨੂੰ ਕਹਿਣਾ ਵੀ ਮੁੰਡੇ ਸਾਡੇ ਨੂੰ ਨਾਲ ਖੜਨਾ ਪਊਗਾ, ਇਹ ਨਹੀਂ ਵੀ ਇਕੱਲੀ ਚੱਲ ਜੇ ਤੇ ਇਹ ਮੁੰਡਾ ਸਾਡਾ ਇੱਥੇ ਰਹੇ।
ਉਹ ਕੋਈ ਗੱਲ ਨਹੀਂ, ਇਹ ਤਾਂ ਉਹਨਾਂ ਨੂੰ ਪਤਾ ਹੀ ਆ, ਜਦੋਂ ਅਸੀਂ ਰਿਸ਼ਤਾ ਇਹ ਕੰਮ ਕਰਕੇ ਕੀਤਾ ਵਾ ਤਾਂ ਨਿਆਣੇ ਤੇ ਹੈ ਹੀ ਨਹੀਂਗੇ।
ਰਮਨ, ਬਾਅਦ ਚ ਸਾਰਾ ਹੀ ਕੰਮ ਉਲਟ ਹੋ ਜਾਂਦਾ ਹੁੰਦਾ ਵਾ, ਲੋਕੀ ਮੁੱਕਰ ਜਾਂਦੇ ਹੁੰਦੇ ਆ।
ਉਹਨਾਂ ਨੇ ਕਹਿਣਾ ਵੀ ਪਹਿਲਾਂ ਸਾਡੀ ਕੁੜੀ ਨੂੰ ਘਲਾਓ ਤੇ ਮੁੰਡਾ ਬਾਅਦ ਚ ਲੈ ਜਾਊਗੀ।
ਤੇ ਕੋਈ ਗੱਲ ਨਹੀਂ, ਅਸੀਂ ਵਿਚੋਲਨ ਨੂੰ ਤੇ ਵਿਚੋਲੇ ਨੂੰ ਘਰ ਸੱਦ ਲੈਂਦੇ ਆ ਤੇ ਉਹਨਾਂ ਨਾਲ ਸਾਰੀ ਗੱਲ ਕਰ ਲੈਂਦੇ ਆ। ਉਦਾਂ ਤੇ ਵੈਸੇ ਨਾ ਵਿਚੋਲਣ ਵੀ ਕਹਿੰਦੀ ਸੀ ਵੀ ਸਾਰੀ ਗੱਲ ਉਹਨਾਂ ਨਾਲ ਮੈਂ ਕੀਤੀ ਆ ਤੇ ਕੁੜੀ ਦਾ ਭਰਾ ਵੀ ਇਸ ਗੱਲ ਨੂੰ ਮੰਨਦਾ ਵਾ।
ਅੱਛਾ।
ਨਾਲੇ ਮੇਰੀ ਸੁਣੋ ਗੱਲ, ਜਦੋਂ ਵਿਆਹ ਕੇ ਅਸੀਂ ਘਰ ਲੈ ਆਂਦੀ, ਉਹ ਸਾਡੀ ਧੀ ਆ, ਫੇਰ ਉਹਨੂੰ ਮੁੰਡੇ ਨੂੰ ਵੀ ਖੜਨਾ ਵਾ, ਫੋਨ ਵੀ ਕਰਿਆ ਕਰਨਾ ਵਾ, ਸਾਰੇ ਕੰਮ ਹੋਣੇ ਆ। ਇਦਾਂ ਦੀ ਨਾ ਦਿਮਾਗ ਤੇ ਕੋਈ ਗੱਲ ਨਾ ਲਾਓ ਤੁਸੀਂ।
ਪਰ ਰਮਨ, ਮੈਨੂੰ ਵੀ ਇਸ ਗੱਲ ਦਾ ਪਤਾ ਵਾ ਵੀ ਜਦੋਂ ਵਿਆਹ ਕੇ ਆ ਗਈ ਤੇ ਸਾਡੀ ਧੀ ਬਣ ਜਾਣਾ ਉਹਨੇ, ਪਰ ਜਿੱਦਾਂ ਦਾ ਜ਼ਮਾਨੇ 'ਚ ਕੰਮ ਹੋਣ ਡਿਆ ਨਾ, ਮੈਨੂੰ ਤਾਂ ਡਰ ਆਉਂਦਾ ਵਾ।
ਉਹ ਕੋਈ ਗੱਲ ਨਹੀਂ, ਡਰੀਦਾ ਨਹੀਂ ਹੁੰਦਾ। ਸਾਰੇ ਧੀਆਂ ਪੁੱਤ ਨਾ ਇੱਕੋ ਜਿਹੇ ਨਹੀਂ ਹੁੰਦੇ, ਕਈਆਂ ਵਿੱਚ ਫਰਕ ਵੀ ਹੁੰਦਾ ਵਾ। ਨਾਲੇ ਕਹਿਣ ਡਈ ਆ ਪਰਿਵਾਰ ਬੜਾ ਵਧੀਆ ਵਾ, ਫਿਰ ਮਾਂ ਪਿਓ ਨੇ ਸੰਸਕਾਰ ਦਿੱਤੇ ਹੋਣ ਨਾ ਤੇ ਧੀਆਂ ਇਦਾਂ ਨਹੀਂ ਕਰਦੀਆਂ।
ਲੈ ਰਮਨ, ਜੇ ਤੂੰ ਕਹਿੰਦੀ ਆ ਨਾ ਤੇ ਮੈਂ ਤੇਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਜਦੋਂ ਕੁੜੀ ਵਿਆਹ ਕੇ ਘਰ ਆ ਜਾਊਗੀ ਨਾ ਤੇ ਉਹਨੂੰ ਇਹ ਗੱਲਾਂ ਸਮਝਾਉਂਦੀ ਰਹੀ ਵੀ ਪੁੱਤ, ਤੂੰ ਹੁਣ ਸਾਡੇ ਘਰ ਦਾ ਮੈਂਬਰ ਵਾਂ, ਠੀਕ ਆ ਨਾ? ਜਿਹੜੀ ਕੋਈ ਗੱਲਬਾਤ ਕਰਨੀ ਆ, ਕੀ ਕਰਨਾ ਨਹੀਂ ਕਰਨਾ, ਸਾਨੂੰ ਪੁੱਛੋਂ ਬਗੈਰ ਨਹੀਂ ਕੋਈ ਗੱਲ ਕਰਨੀ, ਠੀਕ ਆ? ਭਲਕੇ ਤੋਂ ਬਾਹਰ ਵੀ ਚੱਲ ਜਾਂਦੀ ਆ ਤੇ ਮੁੰਡੇ ਨੂੰ ਫੋਨ ਵੀ ਕਰਨਾ ਹੀ, ਤੈਨੂੰ ਬਾਹਰ ਵੀ ਖੜਨਾ ਹੀ। ਇਹੋ ਜਿਹੀਆਂ ਗੱਲਾਂ ਉਹਦੇ ਲਾਗੇ ਕਰਦੀ ਰਹੀ।
ਕੋਈ ਗੱਲ ਨਹੀਂ, ਉਹ ਤਾਂ ਮੈਂ ਨਾ ਕੁੜੀ ਨੂੰ ਸਮਝਾਉਂਗੀ। ਹੁਣ ਮੈਂ ਨਾ ਮੁੰਡਿਆਂ ਨੂੰ ਵੀ ਵਿਚਾਰਿਆਂ ਨੂੰ ਦੱਸਾਂ। ਸਗੋਂ ਨਾ ਦਲਜੀਤ ਫਿਕਰ ਜਿਹਾ ਕਰਨ ਡਿਆ ਸੀ, ਕਹਿਣ ਡਿਆ ਸੀ ਬਾਹਰ ਮੁੰਡੇ ਮੈਨੂੰ ਮਖੌਲ ਕਰਦੇ ਆ ਵੀ ਤੂੰ ਕੁੜੀ ਤਾਂ ਬਾਹਰ ਵਾਲੀ ਲੱਭਣ ਡਿਆ ਵਾ ਨਾ, ਉਹਨੇ ਜਾ ਕੇ ਤੈਨੂੰ ਖੜਨਾ ਨਹੀਂਗਾ, ਤਾਂ ਉਹਨੂੰ ਵੀ ਹੌਸਲਾ ਦਿਲਾਸਾ ਦੇਵਾਂ ਮੈਂ ਜਾ ਕੇ।
ਚੱਲ ਕੋਈ ਗੱਲ ਨਹੀਂ, ਉਹਨੂੰ ਸਮਝਾ ਵੀ ਅਸੀਂ ਤੇਰੇ ਨਾਲ ਹੀ ਆ।
ਚਲੋ ਠੀਕ ਆ।
ਆਹ।
ਜੋਤ, ਗੱਲ ਸੁਣੋ ਇੱਕ ਮਿੰਟ। ਮੰਮੀ ਹੁਣਾਂ ਨੂੰ ਵੀ ਇਹ ਗੱਲ ਕਹੀ ਆ ਕਿ ਵਿਚੋਲੇ ਜਾਣਗੇ ਨਾ ਉਹਨਾਂ ਘਰ ਤੇ ਉਹਨਾਂ ਨੂੰ ਸਮਝਾ ਕੇ ਆਉਣ ਵੀ ਕੁੜੀ ਨੇ ਬਾਹਰ ਜਾਣਾ ਵਾ ਤੇ ਮੁੰਡੇ ਨੂੰ ਵੀ ਨਾਲ ਲੈ ਕੇ ਜਾਣਾ ਵਾ। ਮੈਂ ਕਿਹਾ ਇਹ ਸ਼ਦਾਈ ਉੱਥੇ ਹਵੇਲੀ 'ਚ ਬੈਠਾ ਸੀਗਾ, ਟੈਨਸ਼ਨ ਲੈਣ ਡਿਆ ਸੀ, ਕਹਿੰਦਾ ਮੁੰਡੇ ਮੈਨੂੰ ਮਖੌਲ ਕਰਦੇ ਆ ਵੀ ਕੁੜੀ ਤੂੰ ਬਾਹਰ ਵਾਲੀ ਲੱਭ ਲਈ ਆ ਤੇ ਤੈਨੂੰ ਉਹਨੇ ਲੈ ਕੇ ਨਹੀਂ ਜਾਣਾ। ਉਹ ਇਹਨੂੰ ਸਮਝਾਉਣ ਡਿਆ ਸੀਗਾ ਵੀ ਨਾ ਇਦਾਂ ਦੀਆਂ ਗੱਲਾਂ ਸੋਚਿਆ ਕਰ, ਸਭ ਕੁਝ ਠੀਕ ਹੀ ਹੋਣਾ ਵਾ।
ਭਾਬੀ, ਟੈਨਸ਼ਨ ਕਿਉਂ ਨਾ ਲਵਾਂ? ਤੁਹਾਨੂੰ ਵੀ ਪਤਾ ਵਾ ਕਿ ਦੁਨੀਆ ਤੇ ਕੀ ਚੱਲਣ ਡਿਆ ਵਾ। ਡਰ ਆਉਂਦਾ ਵਾ, ਮੈਂ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਗਿਆ ਤੇ ਫਿਰ ਕੀ ਬਣੂਗਾ?
ਵੇਖੋ ਭਾਜੀ, ਇਹ ਤੇ ਆਪੋ ਆਪਣੇ ਕਰਮ ਹੁੰਦੇ ਆ। ਜਿਨ੍ਹਾਂ ਨਾਲ ਇਹ ਸਭ ਕੁਝ ਹੋਇਆ, ਇਹ ਉਹਨਾਂ ਦੇ ਕਰਮ ਹੀ। ਤੁਹਾਡੇ ਨਾਲ ਹੋ ਸਕਦਾ ਚੰਗਾ ਹੀ ਹੋਵੇ। ਅਸੀਂ ਕਿਹੜਾ ਕੁਝ ਮਾੜਾ ਸੋਚਿਆ ਵਾ? ਨਾਲੇ ਜੇ ਸੋਚੀਏ ਨਾ ਵੀ ਮਾੜਾ ਹੋਣਾ ਵਾ, ਫਿਰ ਮਾੜਾ ਹੀ ਹੁੰਦਾ ਵਾ। ਜੇ ਅਸੀਂ ਚੰਗਾ ਸੋਚਾਂਗੇ ਨਾ ਤੇ ਚੰਗਾ ਹੀ ਹੋਊਗਾ।
ਗੱਲਾਂ ਤੇ ਜੋਤ ਮੈਂ ਸਮਝਾਉਣ ਡਿਆ, ਮੈਨੂੰ ਸਮਝਦਾ ਹੀ ਨਹੀਂਗਾ। ਉਥੋਂ ਹਵੇਲੀ 'ਚੋਂ ਫੜ ਕੇ ਲਿਆਂਦਾ ਇਹਨੂੰ।
ਤੁਸੀਂ ਸਿਆਣੇ ਜੀ, ਇਹ ਵੇਲਾ ਹੀ ਇਦਾਂ ਦਾ ਵਾ। ਜਦੋਂ ਸਮਾਂ ਹੀ ਇਦਾਂ ਦਾ ਆ ਗਿਆ ਵਾ ਵੀ ਕੁੜੀਆਂ ਕਰਦੀਆਂ ਹੀ ਇਹੋ ਕੁਝ ਆ, ਤੇ ਮਨ 'ਚ ਡਰ ਤੇ ਪੈ ਹੀ ਜਾਂਦਾ ਵਾ। ਕੋਈ ਗੱਲ ਨਹੀਂ, ਅਸੀਂ ਰਿਸ਼ਤਾ ਚੰਗਾ ਹੀ ਵੇਖਿਆ ਵਾ, ਸਭ ਕੁਝ ਵੇਖ ਜਾਂਚ ਕੇ ਕੀਤਾ ਵਾ। ਤੁਸੀਂ ਫਿਕਰ ਨਾ ਕਰੋ ਐਵੇਂ। ਬਾਕੀ ਜੋ ਮਾਲਕ ਨੇ ਕਰਨਾ ਵਾ, ਹੋਣਾ ਤੇ ਉਹੋ ਹੀ ਆ, ਅਸੀਂ ਜੋ ਮਰਜ਼ੀ ਸੋਚੀ ਜਾਈਏ।
ਥੋੜੇ ਚਿਰ ਦੀ ਗੱਲ ਆ ਦਲਜੀਤ, ਕੁੜੀ ਨੇ ਵੀ ਵੇਖੀ ਬਾਹਰ ਚੱਲ ਜਾਣਾ ਵਾ ਤੇ ਤੂੰ ਵੀ ਚੱਲ ਜਾਣਾ, ਨਾਲੇ ਤੇਰਾ ਵੀ ਸੁਪਨਾ ਪੂਰਾ ਹੋ ਜਾਣਾ। ਤੂੰ ਹੁਣ ਫਿਕਰ ਨਾ ਕਰਿਆ ਕਰ, ਠੀਕ ਨਾ ਇਹ ਗੱਲ ਦੀ?
ਚਲੋ ਫਿਕਰ ਤਾਂ ਨਹੀਂ ਕਰਦਾ, ਇੱਕ ਵਾਰੀ ਨਾ ਵਿਚੋਲਿਆਂ ਨੂੰ ਫੇਰ ਕਹਿ ਦਿਓ ਵੀ ਗੱਲ ਕਰ ਲੈਣ ਚੰਗੀ ਤਰ੍ਹਾਂ।
ਐ ਪੁੱਤ, ਫਿਕਰ ਕਾਹਨੂੰ ਕਰਦੇ ਜੇ? ਵਿਚੋਲਨ ਦਾ ਫੋਨ ਆਇਆ ਸੀ।
ਅੱਛਾ।
ਉਹ ਕਹਿਣ ਡਏ ਆ ਵੀ ਅਗਲੇ ਐਤਵਾਰ ਦਾ ਨਾ ਵਿਆਹ ਪੱਕਾ ਵਾ।
ਚਲ ਆਹ ਤੇ ਵਧੀਆ ਸਗੋਂ ਹੋ ਗਿਆ ਕਿ ਆਹ ਤੇ ਵਧੀਆ ਕਰਤਾ।
ਹੋਰ ਕੀ। ਤੂੰ ਨਾ ਪੁੱਤ ਕਿਸੇ ਗੱਲ ਦਾ ਫਿਕਰ ਨਾ ਕਰ, ਮੁੰਡੇ ਕਿਉਂ ਮਖੌਲ ਕਰਦੇ ਆ? ਸਾਰੇ ਧੀਆਂ ਪੁੱਤ ਇੱਕੋ ਜਿਹੇ ਨਹੀਂ ਹੁੰਦੇ। ਪਰਿਵਾਰ ਚੰਗਾ ਹੋਵੇ ਨਾ ਤੇ ਮਾਂ ਪਿਓ ਨੇ ਸਿੱਖਿਆ ਦਿੱਤੀ ਹੁੰਦੀ ਆ ਵੀ ਸਹੁਰੇ ਘਰ ਜਾ ਕੇ ਧੀਏ ਇਦਾਂ ਨਹੀਂ ਕਰਨਾ।
ਚਲੋ ਮੰਮੀ, ਮੈਂ ਤੇ ਕਹਿਣਾ ਵਾ ਵੀ ਸਭ ਕੁਝ ਨਾ ਵਧੀਆ ਵਧੀਆ ਹੋ ਜੇ।
ਕੋਈ ਗੱਲ ਨਹੀਂ ਪੁੱਤ, ਵਧੀਆ ਹੀ ਹੋਣਾ ਵਾ। ਲੋਕਾਂ ਦੀਆਂ ਗੱਲਾਂ ਤੇ ਅਸਰ ਨਹੀਂ ਕਰੀਦਾ ਹੁੰਦਾ।
ਤੇ ਮੇਰਾ ਬਾਹਰ ਜਾਣ ਦਾ ਨਾ ਬਸ ਸੁਪਨਾ ਪੂਰਾ ਹੋ ਜੇ ਇੱਕ ਵਾਰੀ।
ਤੇਰਾ ਕਰਕੇ ਤੇ ਪੁੱਤ ਅਸੀਂ ਆਹ ਕੰਮ ਕਰਨ ਡਏ ਆ ਵੀ ਚੱਲ ਮੇਰੇ ਪੁੱਤ ਨੂੰ ਰੀਝ ਵਾ, ਇਹ ਵੀ ਬਾਹਰ ਚਲ ਜਾਊਗਾ।
ਬਾਕੀ ਗੱਲ ਕਰ ਲਈ ਨਾ, ਕੁੜੀ ਆਈਲੈਟਸ ਕਰ ਲੂਗੀ ਨਾ?
ਮੈਂ ਕਿਹਾ ਵਿਚੋਲਣ ਕਹਿੰਦੀ ਆ ਵੀ ਮੈਂ ਸਾਰੀ ਗੱਲਬਾਤ ਕਰ ਲਈ ਆ, ਉਹ ਕਹਿੰਦੇ ਵੀ ਸਾਰੇ ਕੰਮ ਹੋ ਜਾਣਗੇ।
ਮੰਮੀ, ਤਰੀਕ ਕਿਹੜੀ ਰੱਖੀ ਆ ਵਿਆਹ ਦੀ ਉਹਨਾਂ ਨੇ?
ਪੁੱਤ, ਤਰੀਕ ਕਿਹੜੀ ਰੱਖਣੀ ਆ, ਐਤਵਾਰ ਤੇ ਉਹਨਾਂ ਵਿਆਹ ਰੱਖਤਾ ਵਾ। ਤੇ ਐਵੇਂ ਨਾ ਮੂੰਹ ਸੁੱਟ ਕੇ ਨਾ ਬਹੋ, ਉੱਠੋ ਤਾਂ ਸਾਰੇ ਜਾਣੇ ਤੇ ਲੀੜਾ ਕੱਪੜਾ ਲਿਆਓ, ਖਰੀਦੋ, ਦਿਨ ਕਿਹੜੇ ਰਹਿ ਗਏ ਆ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਕਰਦੇ ਹਾਂ ਤਿਆਰੀ, ਤੁਸੀਂ ਵੀ ਹੋਵੋ ਤਿਆਰ ਫਿਰ ਹੈਂ। ਚਲੋ ਜੋਤ, ਹੋਵੋ ਤੁਸੀਂ ਤਿਆਰ।
ਹਾਂ, ਕੋਈ ਗੱਲ ਨਹੀਂ, ਮੈਂ ਹੁੰਦੀ ਆ। ਚਲੋ ਮੇਰੇ ਪੁੱਤ। ਫਿਕਰ ਤੇ ਦਲਜੀਤ ਦਾ ਵੀ ਸੱਚਾ ਵਾ। ਜੇ ਉਹ ਭੈਣ ਜੀ ਆਈ ਸੀ ਤੇ ਉਹ ਵੀ ਮੈਨੂੰ ਇਹੋ ਗੱਲ ਕਹਿਣ ਡਈ ਸੀ ਵੀ ਕੁੜੀਆਂ ਜਾ ਕੇ ਬਦਲ ਜਾਂਦੀਆਂ ਵਾ। ਮੈਂ ਤੇ ਨਾ ਦਿਨ ਰਾਤ ਇਹੋ ਹੀ ਹੱਥ ਜੋੜਦੀ ਆ ਕਿਤੇ ਸਾਡੇ ਨਾਲ ਇਹੋ ਜਿਹਾ ਕੰਮ ਨਾ ਹੋਵੇ, ਮੇਰੇ ਪੁੱਤ ਦੀ ਨਾ ਰੀਝ ਪੂਰੀ ਹੋ ਜੇ ਬਾਹਰ ਜਾਣ ਵਾਲੀ, ਕੁੜੀ ਵੀ ਵਧੀਆ ਮਿਲ ਜੇ। ਵੇਖਣ ਨੂੰ ਤੇ ਕੁੜੀ ਮੈਨੂੰ ਧੀਰੀ ਲੱਗਦੀ ਆ। ਚਲੋ ਅੱਗੇ ਸਾਡੇ ਕਰਮ ਆ।